ਹੈਲੋ ਦੋਸਤੋ, ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ। ਅੱਜ ਆਪਾਂ ਤੁਹਾਨੂੰ ਜਿਨ੍ਹਾਂ ਦੀ bust ਸਾਈਜ਼ 17 ਇੰਚ ਆ, ਉਸ ਦੇ ਅਕੋਰਡਿੰਗ ਆਪਾਂ ਤੁਹਾਨੂੰ ਜਿਹੜੀ ਲੇਡੀ ਸ਼ਰਟ ਦੀ cutting ਕਰਨੀ ਦੱਸਾਂਗੇ। ਜਿਨ੍ਹਾਂ ਦਾ bust ਸਾਈਜ਼ 17 ਇੰਚ ਆ, ਉਸ ਦੇ ਅਕੋਰਡਿੰਗ ਤੇ ਪਲੇਟਸ ਪਾਣੀਆਂ ਦੱਸਾਂਗੇ। ਤੇ ਇਹਦੀ 17 ਇੰਚ ਦੇ ਅਕੋਰਡਿੰਗ, bust ਸਾਈਜ਼ ਦੇ ਅਕੋਰਡਿੰਗ ਵਧੀਆ ਫਿਟਿੰਗ ਲਈ ਕਿੱਦਾਂ ਆਪਾਂ cutting ਕਰੀਏ ਤੇ ਜਿਹੜੀ ਆਪਣੀ ਫਿਟਿੰਗ ਆ ਪੂਰੀ ਵਧੀਆ ਆਵੇ, ਤੇ ਕਿੱਦਾਂ ਆਪਾਂ ਨੇ ਮੋਢੇ ਦੀ ਕਾਟ ਪਾਣੀ ਆ, ਕਿੱਦਾਂ ਆਪਾਂ ਇਹਦੀਆਂ ਪਲੇਟਸ ਪਾਣੀਆਂ ਨੇ, ਸਾਰੀ ਅਸੀਂ ਤੁਹਾਨੂੰ ਜਿਹੜੀ cutting ਆ ਉਹ ਕਰਨੀ ਦੱਸਾਂਗੇ ਆਪਾਂ ਲੇਡੀਜ਼ ਕਮੀਜ਼ ਦੀ। ਤੇ ਚਲੋ ਆਪਾਂ cutting ਸ਼ੁਰੂ ਕਰਦੇ ਹਾਂ। ਇਹ ਦੇਖੋ, ਮੈਂ ਕਮੀਜ਼ ਮਤਲਬ ਪ੍ਰੈਸ ਕਰਕੇ ਬਿਲਕੁਲ ਸਹੀ ਕਰ ਲਿਆ, ਫੋਰ ਫੋਲਡ ਕਰ ਲਿਆ। ਠੀਕ ਹੈ ਜੀ। ਹੁਣ ਆਪਾਂ ਸਭ ਤੋਂ ਪਹਿਲਾਂ ਮਤਲਬ ਜਿਹੜੀ ਇਹਦੀ ਲੈਂਥ ਲਿੱਤੀ ਆਪਾਂ ਨੇ, ਜਿੰਨੀ ਵੀ ਆਪਣੀ ਲੈਂਥ ਦੇ ਅਕੋਰਡਿੰਗ, ਜਿੰਨੀ ਵੀ ਆਪਣੀ ਲੈਂਥ ਹੁੰਦੀ ਆ, ਉਹਦੇ ਤੋਂ ਆਪਾਂ ਨੂੰ 4 ਇੰਚ ਐਕਸਟਰਾ ਲੈਣਾ ਪੈਂਦਾ। ਤੇ ਜਿੰਨਾ ਆਪਣਾ ਘੇਰਾ, ਆਪਾਂ ਨੂੰ ਘੇਰੇ ਦੇ ਅਕੋਰਡਿੰਗ ਵੀ 2 2 ਇੰਚ ਉਧਰ, 2 ਇੰਚ ਉਧਰ, 4 ਇੰਚ ਆਪਾਂ ਨੂੰ ਘੇਰੇ ਦੇ ਵਿੱਚ ਐਕਸਟਰਾ ਲੈਣਾ ਪੈਂਦਾ। ਤੇ ਉਹ ਮੈਂਨੇ ਲੈ ਲਿਆ। ਤੇ ਹੁਣ ਚਲੋ ਆਪਾਂ ਮਾਰਕਿੰਗ ਕਰਦੇ ਹਾਂ 17 ਇੰਚ bust ਸਾਈਜ਼ ਅਕੋਰਡਿੰਗ। ਹਾਂਜੀ, ਪਹਿਲਾਂ ਆਪਾਂ ਤੀਰੇ ਦਾ ਨਿਸ਼ਾਨ ਲਗਾਵਾਂਗੇ। ਇਹਨਾਂ ਦੇ ਤੀਰੇ ਦੀ ਮਾਰਕਿੰਗ ਹੈਗੀ ਆ ਜਿਹੜੀ ਹੋਊਗੀ, ਉਹ ਆਪਣੀ 6 ਇੰਚ ਦੀ ਆਪਾਂ cutting ਕਰਨੀ ਆ ਤੀਰੇ ਦੀ। 6 ਇੰਚ ਦੀ ਆਪਾਂ ਤੀਰੇ ਦੀ ਮਾਰਕਿੰਗ ਕਰ ਲਈ। ਆਪਾਂ ਇਧਰੋਂ ਵੀ ਰੱਖ ਕੇ ਇਦਾਂ ਲਗਾ ਸਕਦੇ ਹਾਂ। ਇਹ ਦੇਖੋ, 6 ਇੰਚ ਆਪਾਂ ਨੇ ਤੀਰੇ ਦਾ ਨਿਸ਼ਾਨ ਲਗਾ ਲਿਆ। ਜਿੰਨਾ ਆਪਾਂ ਤੀਰੇ ਦਾ ਨਿਸ਼ਾਨ ਲਗਾਉਣਾ ਕਿਸੇ ਵੀ ਮਾਰਕਿੰਗ 'ਚ, ਤੇ ਉਹਦੇ ਵਿੱਚੋਂ ਆਪਾਂ ਨੇ 1 ਇੰਚ ਐਕਸਟਰਾ ਹੀ ਮੋਢੇ ਦਾ ਜਿਹੜਾ ਆਪਾਂ ਨੇ ਨਿਸ਼ਾਨ ਲਗਾਉਣਾ ਹੁੰਦਾ, 1 ਇੰਚ ਜ਼ਿਆਦਾ, 7 ਇੰਚ ਆਪਾਂ ਮੋਢੇ ਦਾ ਨਿਸ਼ਾਨ ਲਗਾਵਾਂਗੇ। ਇਹ ਦੇਖੋ, 7 ਇੰਚ ਆਪਾਂ ਮੋਢੇ ਦਾ ਨਿਸ਼ਾਨ ਲਗਾ ਲੈਣਾ। ਇਹਦਾ ਆਪਣੇ ਬਾਕਸ ਬਣਾ ਲੈਣਾ ਇਦਾਂ।
6 ਇੰਚ ਆਪਾਂ ਨੇ ਤੀਰੇ ਦਾ ਨਿਸ਼ਾਨ ਲਗਾਇਆ ਤੇ 7 ਇੰਚ ਆਪਾਂ ਨੇ 1 ਇੰਚ ਜ਼ਿਆਦਾ ਮੋਢੇ ਦਾ ਨਿਸ਼ਾਨ ਲਗਾਉਣਾ। ਤੇ ਆਪਣੀ ਜਿਹੜਾ bust ਸਾਈਜ਼ ਹੈਗਾ ਉਹ ਹੈਗਾ 17 ਇੰਚ ਤੇ ਆਪਾਂ 8.5 ਇੰਚ ਦਾ ਨਿਸ਼ਾਨ ਲਗਾਉਣਾ। ਹੁਣ ਦੇਖੋ, ਬੜਾ ਧਿਆਨ ਦੇਣ ਵਾਲੀ ਗੱਲ ਆ। ਇੱਥੋਂ ਆਪਾਂ ਨੇ 6 ਇੰਚ ਦੀ ਮਾਰਕਿੰਗ ਕੀਤੀ ਸੀ ਆਪਾਂ ਨੇ ਤੀਰੇ ਦੀ, ਤੇ ਇੱਥੋਂ ਆਪਾਂ ਨੇ ਅੱਧਾ ਇੰਚ ਘੱਟ ਰੱਖਣਾ। ਇੱਥੋਂ ਆਪਾਂ ਨੇ 6 ਇੰਚ ਦਾ ਨਿਸ਼ਾਨ ਲਗਾਇਆ ਤੇ ਇੱਥੋਂ ਆਪਾਂ 5.5 ਇੰਚ ਦਾ ਨਿਸ਼ਾਨ ਲਗਾਉਣਾ। ਇਹ ਜਿਹੜੀ ਜਿੱਦਾਂ ਹੀ cutting ਮੈਂ ਕਰਦੀ ਹਾਂ, ਸੇਮ ਮੈਂ ਉੱਦਾਂ ਹੀ ਵੀਡੀਓ ਬਣਾ ਕੇ ਤੁਹਾਡੇ ਨਾਲ ਸ਼ੇਅਰ ਕਰਦੀ ਹੁੰਦੀ ਹਾਂ। ਤੇ ਮੇਰੀ cutting ਇਹ ਮਤਲਬ ਮੈਨੂੰ ਬੜੇ ਕਮੈਂਟ ਆਉਂਦੇ ਆ ਕਿ ਤੁਹਾਡੀਆਂ ਵੀਡੀਓ ਸਾਨੂੰ ਵਧੀਆ ਲੱਗਦੀਆਂ ਨੇ, ਤੁਹਾਡੀ cutting ਸਾਨੂੰ ਬਹੁਤ ਅੱਛੀ ਲੱਗਦੀ ਆ। ਤੇ ਮੈਂ ਸੇਮ ਹੀ ਉੱਦਾਂ ਹੀ cutting, ਜਿਹੜੀ cutting ਮੈਂ ਆਪ ਖੁਦ ਮਤਲਬ ਕਰਦੀ ਹਾਂ ਤੇ ਉੱਦਾਂ ਹੀ ਮੈਂ ਤੁਹਾਡੇ ਨਾਲ ਸ਼ੇਅਰ ਕਰਦੀ ਹਾਂ। ਅਗਰ ਤੁਹਾਨੂੰ ਕੋਈ ਵੀ ਮੇਰੀ ਵੀਡੀਓ ਦੇ ਵਿੱਚ ਪ੍ਰੋਬਲਮ ਲੱਗਦੀ ਆ ਤਾਂ ਪਲੀਜ਼ ਤੁਸੀਂ ਮੈਨੂੰ ਕਮੈਂਟ ਦੇ ਵਿੱਚ ਜ਼ਰੂਰ ਦੱਸਿਆ ਕਰੋ। ਤੇ ਦੇਖੋ, ਆਪਾਂ ਨੇ ਇੱਥੋਂ 6 ਇੰਚ ਤੀਰੇ ਦਾ ਨਿਸ਼ਾਨ ਲਗਾਇਆ ਸੀ ਤੇ ਉਰੋਂ ਆਪਾਂ ਨੇ 5.5 ਇੰਚ ਦਾ ਨਿਸ਼ਾਨ ਲਗਾਉਣਾ। ਇਹਦੇ ਤੋਂ 1 ਇੰਚ, ਸੌਰੀ, ਅੱਧਾ ਇੰਚ ਆਪਾਂ ਨੇ ਘੱਟ ਕਰਕੇ ਇੱਥੇ ਮਾਰਕਿੰਗ ਕਰਨੀ ਹੈ, ਠੀਕ ਹੈ ਜੀ। ਤੇ ਹੁਣ ਆਪਾਂ ਦੇਖੋ, ਇੱਥੋਂ ਆਪਾਂ ਨੇ 7 ਇੰਚ ਦਾ, ਇਹਨਾਂ ਦੀ ਜਿਹੜੀ ਸਾਈਡ ਸੀਨ ਹੈਗੀ ਆ ਉਹ ਆਪਣੀ 15.5 ਇੰਚ ਤਿਆਰ ਆ। ਮਤਲਬ ਜਿਹੜੀ ਇੱਥੋਂ ਲੈ ਕੇ ਇੱਥੇ ਤੱਕ ਆਪਣੀ ਸਿਲਾਈ ਹੁੰਦੀ ਆ ਉਹ ਇਹਨਾਂ ਦੀ 15.5 ਇੰਚ ਤਿਆਰ ਆ। ਤੇ ਆਪਾਂ ਇੱਥੋਂ 16 ਇੰਚ ਦੀ ਮਾਰਕਿੰਗ ਕਰ ਲੈਣੀ ਆ। ਅੱਧਾ ਇੰਚ ਆਪਣਾ ਸਿਲਾਈ ਚ ਆ ਜਾਣਾ ਤੇ 15.5 ਇੰਚ ਆਪਣਾ ਜਿਹੜਾ ਤਿਆਰ ਰਹਿ ਜਾਊਗਾ ਸਾਈਡ ਸੀਨ। ਇੱਥੋਂ ਹੈਗਾ ਇਹਨਾਂ ਦਾ 16 ਤੇ ਇੱਥੋਂ ਇਹਨਾਂ ਦੀ ਹਿੱਪ ਹੈਗੀ ਆ ਜਿਹੜੀ 19 ਇੰਚ। ਹੁਣ ਦੇਖੋ, ਜਿਹੜੀ ਆਪਾਂ ਨੇ ਫਰੰਟ ਦੀ ਆਪਾਂ ਨੇ ਕਾਟ ਪਾਉਣੀ ਆ ਉਹ 0.75 ਇੰਚ ਤੇ ਪਾਉਣੀ ਆ।
ਠੀਕ ਹੈ ਜੀ। ਇਸ ਚੀਜ਼ ਤੋਂ ਆਪਾਂ ਨੇ ਇਹ ਨਿਸ਼ਾਨ ਲਗਾਉਣਾ, ਜਿਹੜੀ ਫਰੰਟ ਵਾਲੀ ਆਪਾਂ ਨੇ ਮਾਰਕਿੰਗ ਕੀਤੀ ਆ, ਉਹਦੇ ਤੋਂ ਇੰਚੀ ਟੇਪ ਰੱਖ ਕੇ ਆਪਾਂ ਨੇ ਉਰੇ 0.75 ਇੰਚ ਦਾ ਨਿਸ਼ਾਨ ਲਗਾਉਣਾ। ਤੇ ਇੱਥੋਂ ਆਪਾਂ ਨੇ 7 ਇੰਚ ਦਾ ਆਪਾਂ ਮੋਢਾ ਤੇ ਇਹਦਾ ਆਪਾਂ ਮੋਢੇ ਦਾ ਅੱਧ ਕਰਕੇ 3.5 ਇੰਚ, ਇੱਥੋਂ ਆਪਾਂ ਨੇ ਜਿਹੜੀ ਕਾਟ ਦੀ ਜਿਹੜੀ ਮਤਲਬ ਕਟਿੰਗ ਆ ਉਹ ਕਰਨੀ ਆ। ਇਸ ਚੀਜ਼ ਤੋਂ ਆਪਾਂ ਨੇ ਇਦਾਂ ਇਸ ਚੀਜ਼ ਤੋਂ ਆਪਾਂ ਗੁਲਾਈ ਪਾਵਾਂਗੇ। ਇਸ ਚੀਜ਼ ਤੋਂ ਆਪਾਂ ਨੇ ਇੱਥੋਂ ਗੁਲਾਈ ਪਾਉਣੀ ਆ 3.5 ਇੰਚ, 7 ਇੰਚ ਦਾ ਅੱਧ ਕਰਕੇ 3.5 ਇੰਚ, ਫਿਰ ਆਪਾਂ ਇੱਥੋਂ ਤੋਂ ਗੁਲਾਈ ਪਾਉਣੀ ਆ। ਤੇ